ਤੇ ਕਰ ਸਕਦਾ ਹੈ।
ਜ਼ਰੂਰੀ ਆ ਕਿ ਇਸ ਮੁੱਦੇ ਤੇ ਆਪਾਂ ਇਕੱਠੇ ਹੋਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਨੁਕਸਾਨ ਹੋਣਾ ਸਾਰਿਆਂ ਦਾ ਹੋਣਾ।
ਰਣਦੀਪ ਸਿੰਘ ਜੀ ਦੋਨਾਂ ਫੋਰਮਾਂ ਦੇ ਸੱਦੇ ਤੇ
ਉਹ ਇਹ ਕਹਿੰਦੇ ਆ ਕਿ ਸਾਨੂੰ ਸੁਨੇਹਾ ਨਹੀਂ ਆਇਆ, ਪਰ ਉਹਨਾਂ ਨੂੰ ਇਹ ਤਾਂ ਪਤਾ ਨਾ ਕਿ ਮੁੱਦਾ ਸਹੀ ਆ, ਇਹਨਾਂ ਦੇ ਅੰਡਰ ਚੱਲ ਪਏ ਖਣੀ ਇਹਨਾਂ ਦਾ ਨਾਮ ਬਣ ਜੂ।
ਤੇ ਬੈਠੇ ਭਰਾਵੋ, ਬਾਰਡਰ ਤੇ ਬੈਠੇ
ਉਹ ਇਹ ਕਹਿੰਦੇ ਆ ਨਾ।
ਸਾਡੇ ਰੋਸਾ ਤੁਹਾਡੇ ਨਾਲ ਨਹੀਂ, ਰੋਸਾ ਆਮ ਲੋਕਾਂ ਨਾਲ ਨਹੀਂ। ਉਹਨਾਂ ਨੂੰ ਪਿੱਛੇ ਲੱਗ ਕੇ ਬੂਥ ਕੈਪਚਰ ਕਰਦੇ ਆ ਕਿ ਉਹਨਾਂ ਨੂੰ ਜ਼ਿਆਦਾ ਪਤਾ ਜਿਹੜੇ ਕੁਰਸੀਆਂ ਦੇ ਵਿੱਚ ਬੈਠੇ ਆ, ਜਿਨ੍ਹਾਂ ਨੇ ਕਦੇ ਵਾਹੀ ਕੀਤੀ ਨਹੀਂ ਤੇ ਪੰਦਰਾਂ ਦਿਨ ਲੇਟ ਕਰ, ਜਦੋਂ ਸਾਰੇ ਇਹ ਇੱਕੋ ਰਣਨੀਤੀ ਦੇ ਨਾਲ ਚੱਲ ਰਹੇ ਆ, ਫਿਰ ਇਹ ਸਾਰੇ ਇੱਕ, ਫਿਰ ਇਹਨਾਂ ਦੇ ਵਿੱਚ ਕੋਈ ਵਖਰੇਵਾ ਨਹੀਂ, ਪਰ ਵਖਰੇਵਾ ਹੁੰਦਾ ਆਪਣੇ 'ਚ। ਕਿਉਂਕਿ ਇਹ ਲੜਾਈ ਇੱਕ ਬਹੁਤ ਵੱਡੀ ਲੜਾਈ ਆ
ਜਿੱਥੇ ਪ੍ਰੋਟੈਸਟ ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੀ। ਅਸੀਂ ਇੱਕ ਆਗੂ ਦੀ ਜ਼ਿੰਦਗੀ ਦਾਅ ਤੇ ਲਾਈ ਬੈਠੇ ਹਾਂ ਕਿ ਅਸੀਂ ਮਰਿਆਦਾ ਚੋਂ ਬਾਹਰ ਨਾ ਹੋਈਏ।
ਸੋ ਅੱਜ ਸਰਦਾਰ ਜਗਜੀਤ ਸਿੰਘ ਡੱਲੇਵਾਲ ਵੱਲੋਂ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਜੋ ਵੀ ਮੋਰਚਾ ਲਾਇਆ ਗਿਆ ਕਿਸਾਨੀ ਅੰਦੋਲਨ ਦੇ ਕਰਕੇ, ਅਸੀਂ ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਵੱਲੋਂ ਉੱਥੇ ਜਿਹੜਾ ਉਹ ਹਮਾਇਤ ਕਰਨ ਆਏ ਆ।
ਸੋ ਮੇਰੀ ਬੇਨਤੀ ਨੂੰ ਗੌਰ ਨਾਲ ਪ੍ਰਵਾਨ ਕਰਿਓ ਕਿ ਇਸ ਸਟੇਜ ਦੀ ਮਰਿਆਦਾ ਨੂੰ ਕਾਇਮ ਰੱਖਿਆ ਜਾਵੇ ਔਰ ਕਿਸਾਨੀ ਮੁੱਦੇ ਤੇ ਕੇਵਲ ਗੱਲ ਕੀਤੀ ਜਾਵੇ। ਹੋਰ ਜਿੰਨੀਆਂ ਵੀ ਗੱਲਾਂ ਕਿਸੇ ਦੇ ਦਿਲ 'ਚ ਆ, ਉਹ ਆਪਣੀਆਂ ਵੱਖਰੀ ਸਟੇਜ ਤੇ ਵੱਖਰੇ ਮੁੱਦੇ ਬਹੁਤ ਹੁੰਦੇ ਆ, ਉੱਥੇ ਕਰ ਸਕਦਾ ਹੈ।
ਸੋ ਜ਼ਰੂਰੀ ਆ ਜ਼ਰੂਰੀ ਆ ਕਿ ਇਸ ਮੁੱਦੇ ਤੇ ਆਪਾਂ ਇਕੱਠੇ ਹੋਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੇ ਆਪਾਂ ਇਸ ਮੁੱਦੇ ਤੇ ਇਕੱਠੇ ਨਾ ਹੋਏ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਨੁਕਸਾਨ ਹੋਣਾ ਉਹ ਸਾਰਿਆਂ ਦਾ ਹੋਣਾ, ਇੱਕ ਇਕੱਲੇ ਆਪਾਂ ਇਹ ਨਹੀਂ ਕਹਿ ਸਕਦੇ ਕਿ ਕਿਸਾਨ ਦਾ ਹੋਣਾ।
ਰਣਦੀਪ ਸਿੰਘ ਜੀ ਬੇਨਤੀ ਸੰਸਦ ਆ ਜਾਏ ਬਈ ਸਟੇਜ ਤੇ।
ਉਹਦੇ ਵਿੱਚ ਵਪਾਰਕ ਮੰਡਲ ਆ, ਜਿਹੜਾ ਵਪਾਰੀ ਆ, ਉਹਨਾਂ ਦਾ ਵੀ ਨੁਕਸਾਨ ਹੋਊਗਾ, ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਚੰਡੀਗੜ੍ਹ ਦੇ ਵਿੱਚ ਜਾਂ ਆਪਾਂ ਸ਼ਹਿਰ ਦੇ ਵਿੱਚ ਲਾ ਲਈਏ, ਵਪਾਰਕ ਮੰਡਲ ਉਦੋਂ ਖਰਾਬ ਹੁੰਦਾ ਜਦੋਂ ਕਿਸਾਨਾਂ ਕੋਲੇ ਪੈਸਾ ਹੀ ਨਹੀਂ ਆਉਂਦਾ।
ਸਭ ਤੋਂ ਪਹਿਲਾਂ ਰੇਲਵੇ ਟਰੈਕ ਤੇ ਬੈਠੇ ਮੇਰੇ ਕਿਸਾਨ ਸਾਥੀਓ,
ਜੇ ਕਿਸਾਨਾਂ ਕੋਲੇ ਪੈਸਾ ਆਊਗਾ, ਉਹ ਸ਼ਹਿਰ ਦੇ ਵਿੱਚ ਆਉਣਗੇ, ਖਰੀਦਦਾਰੀ ਕਰਨਗੇ, ਤਾਂ ਖਰੀਦਦਾਰਾਂ ਦਾ ਵੀ ਕੰਮ ਚੱਲੂਗਾ।
ਤੇ ਨੌਜਵਾਨ ਕਿਸਾਨ ਸਾਥੀਓ, ਫਤਿਹ ਅਰਜ਼ ਕਰਨ ਲੱਗਿਆ। ਫਤਿਹ ਦਾ ਆਵਾਜ਼ ਜਵਾਬ
ਸੋ ਇਹ ਜ਼ਰੂਰੀ ਆ।
ਉਹ ਵੀ ਕਿਸਾਨ ਕਿਸਾਨ ਜਥੇਬੰਦੀਆਂ ਕਹਿੰਦੇ ਪਏ ਆ ਕਿ ਸਾਨੂੰ ਸੁਨੇਹਾ ਨਹੀਂ ਆਇਆ ਜਾਂ ਸਾਨੂੰ ਨੇ ਖੁਦ ਨਹੀਂ ਕਿਹਾ, ਇਹਨੂੰ ਕਿਵੇਂ ਕੀ ਮੈਸੇਜ?
ਉੱਚੀ ਆਵਾਜ਼ 'ਚ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਚਲੋ ਠੀਕ ਆ, ਮੰਨ ਲੈਨੇ ਆ।
ਸੋ ਦੋਨਾਂ ਫੋਰਮਾਂ ਦੇ ਸੱਦੇ ਤੇ
ਉਹ ਇਹ ਕਹਿੰਦੇ ਆ ਕਿ ਸਾਨੂੰ ਸੁਨੇਹਾ ਨਹੀਂ ਆਇਆ, ਪਰ ਉਹਨਾਂ ਨੂੰ ਇਹ ਤਾਂ ਪਤਾ ਨਾ ਕਿ ਮੁੱਦਾ ਸਹੀ ਆ, ਉਹਨਾਂ ਨੂੰ ਇਹ ਤਾਂ ਪਤਾ ਨਾ ਕਿ ਸਹੀ ਮੁੱਦੇ ਤੇ ਚੱਲ ਰਹੇ ਆ।
ਬੈਠੇ ਭਰਾਵੋ, ਅੱਜ ਸਾਨੂੰ ਲੋੜ ਕੀ ਪੈ ਗਈ ਸੜਕਾਂ ਜਾਮ ਕਰਨ ਦੀ, ਟਰੈਕ ਜਾਮ ਕਰਨ ਦੀ?
ਠੀਕ ਆ, ਉਹ ਇਹਨਾਂ ਦੇ ਨਾਲ ਨਾ ਚੱਲਣ, ਉਹ ਆਪਣੇ ਤੌਰ ਤੇ ਕਰ ਲੈਣ, ਉਹ ਆਪਣੇ ਤੌਰ ਤੇ ਕੁਝ ਕਰਨਾ।
ਇਹ ਲੋੜ ਕਿਉਂ ਪਈ ਆ ਕਿ ਲੋਕਾਂ ਦੇ ਜਿਹੜੇ ਆਪਣੇ ਹਾਕਮ ਆ, ਸਰਕਾਰਾਂ, ਗੁੰਗੀਆਂ, ਫੋਰਮਾਂ ਤੇ ਕੰਧਾਂ, ਇਹਨਾਂ ਨੂੰ ਜਗਾਉਣ ਵਾਸਤੇ, ਧੂਣਾ ਦੇਣ ਦੀ ਖਾਤਰ, ਆਪਦੀਆਂ ਮੰਗਾਂ ਮਨਾਉਣ ਵਾਸਤੇ
ਇਹਨਾਂ ਨੂੰ ਸਵਾਲ ਕਰਨ ਦੀ ਬਜਾਏ ਜਾਂ ਇਹਨਾਂ ਨੂੰ ਕਹਿਣ ਦੀ ਬਜਾਏ ਕਿ ਯਾਰ ਤੁਸੀਂ ਸਾਨੂੰ ਸੱਦਿਆ ਨਹੀਂ, ਇਹ ਨਹੀਂ ਹੈਗਾ। ਉਹਨਾਂ ਨੂੰ ਇਹ ਪਤਾ ਕਿ ਮੁੱਦੇ ਜਾਇਜ਼ ਆ, ਸਾਰਾ ਕੁਝ ਜਾਇਜ਼ ਆ, ਉਹ ਆਪਣੇ ਹਿਸਾਬ ਦੇ ਨਾਲ ਹੋਰ ਕਿਤੇ ਬਾਰਡਰ ਜਾਮ ਕਰ ਲੈਣ, ਹੋਰ ਕੋਈ ਆਪਦਾ ਅੰਦੋਲਨ ਚਲਾ ਲੈਣਾ, ਵੱਖਰੀ ਸਟੇਜ ਲਾ ਲੈਣ, ਵੱਖਰੀ ਸਟੇਜ ਲਾ ਕੇ ਉੱਥੇ ਚਲੇ ਜਾਣ। ਨਾ ਚੱਲਣ ਇਹਨਾਂ ਦੇ ਅੰਡਰ, ਇਹਨਾਂ ਦੇ ਨਾਲ ਨਾ ਚੱਲਣ।
ਦਸ ਮਹੀਨਿਆਂ ਤੋਂ ਲਗਾਤਾਰ
ਉਹਨਾਂ ਨੂੰ ਆਈ ਆਣਾ ਵੀ ਜੇ ਕਿਤੇ ਇਹਨਾਂ ਦੇ ਨਾਲ ਚੱਲ ਪਏ, ਇਹਨਾਂ ਦੇ ਅੰਡਰ ਚੱਲ ਪਏ ਖਣੀ ਇਹਨਾਂ ਦਾ ਨਾਮ ਬਣ ਜੂ।
ਸ਼ੰਭੂ ਤੇ ਖਨੌਰੀ ਬਾਰਡਰ ਤੇ ਬੈਠੇ
ਉਹ ਇਹ ਕਹਿੰਦੇ ਆ ਨਾ, ਤੇ ਉਹ ਆਪਣੇ ਨਾਮ ਬਣਾ ਲੈਣ, ਆਪਣਾ ਕਿਤੇ ਵੱਖਰੇ ਚਲੇ ਜਾਣ, ਕੋਈ ਇਸ਼ੂ ਨਹੀਂ ਉਹਦੇ ਚ।
ਸਾਡੇ ਧੜਕ ਜਰਨੈਲ,
ਇਹ ਤਾਂ ਐਵੇਂ ਇੱਕ ਗੱਲਾਂ ਡਰਾਮੇ ਆ ਕਿ ਕਿਵੇਂ ਨਾ ਕਿਵੇਂ।
ਚਾਹੇ ਸ਼ੰਭੂ ਬਾਰਡਰ ਤੇ ਬੈਠਾ ਸਰਜੀਤ ਸਿੰਘ ਫੂਲ ਤੇ ਇੱਧਰ ਖਨੌਰੀ ਬਾਰਡਰ ਤੇ ਬੈਠਾ ਸਰਦਾਰ ਜਗਜੀਤ ਸਿੰਘ ਡੱਲੇਵਾਲ, ਦੋਨੇ ਹੀ ਆਗੂ
ਸਭ ਤੋਂ ਵੱਡੀ ਗੱਲ ਮੈਨੂੰ ਲੱਗਦਾ ਕਿ ਕੇਸਰੀ ਨਿਸ਼ਾਨ ਸਾਹਿਬ ਲੈ ਕੇ ਡੱਲੇਵਾਲ ਸਾਹਿਬ ਚੱਲੇ ਆ, ਸ਼ਾਇਦ ਕਿਤੇ ਨਾ ਕਿਤੇ ਉਹਨਾਂ ਨੂੰ, ਕਿਉਂਕਿ ਪਿਛਲੀ ਵਾਰੀ ਉਹਨਾਂ ਨੂੰ ਕਾਫੀ ਤਕਲੀਫ ਸੀ, ਖਾਸ ਕਰਕੇ ਕਾਮਰੇਡ ਜਥੇਬੰਦੀਆਂ ਨੂੰ ਕਾਫੀ ਤਕਲੀਫ ਸੀ ਕਿ ਕੇਸਰੀ ਨਿਸ਼ਾਨ ਸਾਹਿਬ ਦੀ ਵਰਤੋਂ ਕਿਉਂ ਹੋ ਰਹੀ ਆ।
ਸਾਡੇ ਨਿਧੜਕ ਜਰਨੈਲ ਇੱਕ ਸਰਕਾਰਾਂ ਨੂੰ ਜਗਾਉਣ ਵਾਸਤੇ ਆਪਣੀ ਜ਼ਿੰਦਗੀ
ਇਹ ਲੈ ਕੇ ਚੱਲੇ ਆ, ਸ਼ਾਇਦ ਉਹਨਾਂ ਨੂੰ ਐਂ ਲੱਗਦਾ ਹੋਊਗਾ ਕਿ ਯਾਰ ਇਹ ਪਤਾ ਨਹੀਂ ਕਿੱਧਰ ਨੂੰ ਚੱਲ ਪੈਣਾ ਕੰਮ।
ਅਗਲਾ ਸੰਘਰਸ਼ ਕੀ ਹੋਣਾ?
ਦਾਅ ਤੇ ਲਾ ਕੇ ਭੁੱਖ ਹੜਤਾਲ ਤੇ ਮੌਤ ਦਾ ਸਾਹਮਣਾ ਕਰ ਰਿਹਾ।
ਦੇਖੋ, ਅਗਲਾ ਸੰਘਰਸ਼ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਹੀ ਆ।
ਦਿਨ ਬ ਦਿਨ ਉਹਦੀ ਹਾਲਤ ਨਾਜ਼ੁਕ ਹੋ ਰਹੀ ਆ।
ਜੇ ਉਹਨਾਂ ਨੂੰ ਕੁਝ ਹੁੰਦਾ ਤਾਂ ਸਾਨੂੰ ਪਤਾ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਕੀ ਹੋਣੀ ਆ, ਹਰਿਆਣਾ ਦੇ ਵਿੱਚ ਕੀ ਹੋਣੀ ਆ ਤੇ ਦੂਜੀਆਂ ਸਟੇਟਾਂ ਦੇ ਵਿੱਚ ਕੀ ਹੋਣੀ ਆ, ਕਿਉਂਕਿ ਸਾਰੇ ਇਕੱਠੇ ਆ।
ਹਰ ਘੰਟੇ ਉਹਨਾਂ ਦੀ ਸਿਹਤ ਡਾਊਨ ਪੋਜੀਸ਼ਨ ਵੱਲ ਜਾ ਰਹੀ ਹੈ। ਤੇ ਦੂਜੇ ਪਾਸੇ ਸ਼ੰਭੂ ਬਾਰਡਰ ਤੇ ਮੌਤ ਦਾ ਸਾਹਮਣਾ ਜਗਜੀਤ ਸਿੰਘ ਕਪੂਰ ਦਾ ਹੋਰ ਜਥੇਬੰਦੀਆਂ ਦੇ ਆਗੂ ਉੱਥੇ ਉਹ ਵੀ ਮੌਤ ਦਾ ਟਾਕਰਾ ਕਰ ਰਹੇ ਆ।
ਜੇ ਵਾਕਈ ਸਰਕਾਰ ਚਾਹੁੰਦੀ ਹੈ ਕਿ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਆ ਮੇਨਟੇਨ ਰਵੇ, ਤਾਂ ਉਹਨਾਂ ਨੂੰ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਆ ਕੇ ਮੀਟਿੰਗਾਂ ਦਾ ਦੌਰ ਸ਼ੁਰੂ ਕਰਨਾ ਚਾਹੀਦਾ, ਕਿਉਂਕਿ ਆਖਰੀ ਗੱਲ ਟੇਬਲ ਟਾਕ ਤੇ ਹੀ ਹੋਣੀ ਆ।
ਸਾਨੂੰ ਲੋੜ ਆ ਇਹ ਨਹੀਂ ਵੀ ਆਪਾਂ ਸੱਥਾਂ 'ਚ ਬੈਠੇ ਆ ਜਾਂ ਇੱਥੇ ਨੇੜੇ ਦਾ ਪ੍ਰੋਗਰਾਮ ਹੈ, ਚੱਲ ਚੱਲ ਜਾਇਆ ਹੋ।
ਟੇਬਲ ਟਾਕ ਤੇ ਗੱਲ ਕਰਕੇ, ਮੀਟਿੰਗਾਂ ਦਾ ਦੌਰ ਸ਼ੁਰੂ ਕਰਕੇ ਇਹਨਾਂ ਦੀ ਵੀ ਸਿਹਤ ਸਹੀ ਰਵੇ ਤੇ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੱਲ ਵੀ ਕੱਢਿਆ ਜਾ ਸਕੇ।
ਸਾਨੂੰ।